ਮਿੱਤਲ ਜੀ, ਇੱਕ ਮੁੱਦਾ ਪੰਜਾਬ ਦੇ ਵਿੱਚ ਅੱਜ ਭਖਿਆ ਹੋਇਆ ਆ ਆਪ MLA ਪਠਾਣਮਾਜਰਾ ਜੀ ਦਾ, ਤੇ ਕਿਹਾ ਜਾ ਰਿਹਾ ਹੈ ਕਿ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਅੱਜ ਜਦੋਂ ਪਟਿਆਲਾ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਹਰਿਆਣਾ ਗਈ ਸੀ ਤਾਂ ਉਹਨਾਂ ਨੇ ਪੁਲਿਸ ਤੇ ਜਿਹੜਾ ਹਮਲਾ ਕਰਤਾ, ਗੋਲੀਆਂ ਚਲਾਤੀਆਂ। ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਦੇਖੋ, ਪਠਾਣਮਾਜਰਾ ਦੀ ਜਿਹੜੀ ਹਿਸਟਰੀ ਹੈਗੀ, ਉਹ ਪਹਿਲਾਂ ਤੋਂ ਹੀ ਔਰ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਉਹ ਥੋੜ੍ਹਾ ਜਿਹਾ ਦਬੰਗ ਤੌਰ ਤੇ ਜਾਣੇ ਜਾਂਦੇ ਨੇ ਕਿ ਹਾਂ, ਉਹ ਉਹਨਾਂ ਦੀ ਥੋੜ੍ਹੀ ਜਿਹੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਰਹੀ ਹੈ।
ਹੂੰ ਹੂੰ
ਔਰ ਇਸ ਤਰੀਕੇ ਨਾਲ ਤੁਸੀਂ ਅਗਰ ਫਲੱਡ ਵਰਗੀ ਸਿਚੁਏਸ਼ਨ ਦੇ ਵਿੱਚ ਜਾ ਕੇ ਤੁਸੀਂ ਖੁਦ ਡਿਲੀਵਰ ਨਹੀਂ ਕਰ ਪਾ ਰਹੇ, ਤੁਸੀਂ ਖੁਦ ਲੋਕਾਂ ਦਾ ਸਾਥ ਨਹੀਂ ਦੇ ਪਾ ਰਹੇ, ਤੁਸੀਂ ਉਸ ਗੱਲ ਨੂੰ ਬਲੇਮ ਕਰਨ ਦੇ ਲਈ ਕਿ ਮੈਂ ਲੋਕਾਂ ਦੇ ਵਿੱਚ ਜਾ ਕੇ
ਉਹਨਾਂ ਨੇ ਲਾਈਵ ਹੋ ਕੇ ਕਿਹਾ ਕਿ ਮੈਂ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਿਹਾ ਸੀ, ਮੈਂ ਆਪਣੀ ਹੀ ਪਾਰਟੀ ਬਾਰੇ ਦੱਸ ਬੋਲ ਰਿਹਾ ਸੀ ਤੇ ਇਸ ਕਰਕੇ ਮੇਰੇ ਤੇ ਇਹ ਵਾਲੇ ਐਕਸ਼ਨ ਨੇ ਜਿਹੜੇ ਉਹ ਕੀਤੇ ਗਏ ਨੇ।
ਨਹੀਂ ਨਹੀਂ, ਤੁਸੀਂ ਪੰਜਾਬ ਦੇ ਬਾਰੇ ਅੱਜ ਬੋਲ ਰਹੇ ਹੋ। ਤੁਸੀਂ ਜਾ ਕੇ ਜਦੋਂ ਇਦਾਂ ਦੀ ਸਿਚੁਏਸ਼ਨ, ਪੰਜਾਬ ਇੱਕ ਇੱਕ ਤਰਾਸਦੀ ਨਾਲ ਜੂਝ ਰਿਹਾ, ਟਫ ਟਾਈਮ ਦੇ ਵਿੱਚ ਜਾ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੋ ਔਰ ਫਿਰ ਜਾ ਕੇ ਤੁਹਾਨੂੰ ਲੋਕ ਜਦੋਂ ਸਵਾਲ ਪੁੱਛ ਰਹੇ ਨੇ, ਤੁਸੀਂ ਕਹਿ ਰਹੇ ਹੋ ਵੀ ਕੋਈ ਅਫਸਰ ਨਹੀਂ ਕੰਮ ਕਰ ਰਿਹਾ, ਤੇ ਤੁਸੀਂ ਅੱਜ ਤੋਂ ਪਹਿਲਾਂ ਕਦੇ ਉਸ ਅਫਸਰ ਦੀ ਗੱਲ ਕੋਈ ਨਹੀਂ ਕੀਤੀ, ਤੇ ਅੱਜ ਤੋਂ ਪਹਿਲਾਂ ਤੁਸੀਂ ਆਪਣੇ ਹਲਕੇ ਦੇ ਵਿੱਚ ਚਾਹੇ ਉਹ ਡੀਐਸਪੀਜ਼ ਹੋਣ, ਚਾਹੇ ਉਹ ਐਸਐਚਓਜ਼ ਹੋਣ, ਚਾਹੇ ਉਹ ਬੀਡੀਪੀਓਜ਼ ਹੋਣ, ਚਾਹੇ ਉਹ ਹੋਰ ਅਫਸਰ ਹੋਣ, ਉਹ ਤੁਸੀਂ ਆਪਣੀ ਮਰਜ਼ੀ ਦੇ ਲਗਵਾਉਂਦੇ ਰਹੇ ਹੋ, ਤੇ ਉਦੋਂ ਤਾਂ ਤੁਸੀਂ ਕਿਹਾ ਨਹੀਂ ਕਿ ਸਰਕਾਰ ਕੰਮ ਨਹੀਂ ਕਰਦੀ।
ਹੂੰ ਉਹਨਾਂ ਦਾ ਕਹਿਣਾ ਕਿ ਮੈਂ ਪੰਜਾਬ ਦੇ ਮੁੱਦੇ ਦੀ ਗੱਲ ਕਰ ਰਿਹਾ, ਇਸ ਕਰਕੇ ਮੇਰੀ ਪਾਰਟੀ ਮੇਰੇ ਤੇ ਹੀ ਅੱਜ ਪਰਚੇ ਪਵਾ ਕੇ ਇਹ ਵਾਲੇ ਐਕਸ਼ਨ ਕਰ ਰਹੀ ਹੈ।
ਨਹੀਂ ਨਹੀਂ, ਅਗਰ ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਸੀ ਤੇ ਤੁਸੀਂ ਪਹਿਲਾਂ ਕਰਦੇ। ਤੁਸੀਂ ਚੀਚੀ ਨੂੰ ਖੂਨ ਲਵਾ ਕੇ ਸ਼ਹੀਦ ਹੋਣ ਵਾਲੀ ਗੱਲ ਕਰ ਰਹੇ ਹੋ ਤੇ ਫਿਰ ਤੇ ਪੰਜਾਬ ਦੇ ਲੋਕ ਤਾਂ ਤੁਹਾਨੂੰ ਬਖਸ਼ਣਗੇ ਨਹੀਂ। ਜਦੋਂ ਤੱਕ ਤੁਸੀਂ ਪਰਚੇ ਦੀ ਗੱਲ ਕੀਤੀ ਹੈਗੀ ਹੈ, ਪਰਚਾ ਤਾਂ ਕੰਪਲੇਂਟ ਉਹਨਾਂ ਤੇ ਰੇਪ ਦੀ ਐਫ ਆਈ ਆਰ ਹੈ, ਕੋਈ ਛੋਟੀ ਮੋਟੀ ਐਫ ਆਈ ਆਰ ਨਹੀਂ ਹੈ।
ਹੂੰ
ਰੇਪ ਇੱਕ ਹੀਨੀਅਸ ਕ੍ਰਾਈਮ ਦੇ ਤੌਰ ਤੇ ਜਾਣਿਆ ਜਾਂਦਾ, ਔਰ ਅਗਰ ਉਹਦੇ ਚ ਪੰਜਾਬ ਸਰਕਾਰ ਦਾ ਕੀ ਰੋਲ ਹੈ?
ਹੂੰ
ਅਗਰ ਕਿਸੇ ਵਿਕਟਮ ਨੇ, ਕੋਈ ਲੇਡੀ ਨਿਕਲ ਕੇ ਆਈ ਹੈ, ਉਹਨੇ ਐਫ ਆਈ ਆਰ ਕਰਾਈ ਹੈ, ਤੇ ਉਹਦੇ 'ਚ ਸਰਕਾਰ ਦਾ ਕੀ ਰੋਲ ਹੈ? ਸਰਕਾਰ ਦਾ ਤਾਂ ਆਪਾਂ ਇਹ ਕਹਿ ਸਕਦੇ ਸੀ ਕਿ ਸਰਕਾਰ ਨੇ ਇਹ ਮੈਲਾਫਾਈਡਲੀ ਜਾਂ ਸਰਕਾਰ ਨੇ ਵੈਂਡੇਟਾ ਕਰਦੇ ਹੋਏ ਐਫ ਆਈ ਆਰ ਕਰਤੀ, ਕਿ ਅਗਰ ਸਰਕਾਰ ਉਹਨੂੰ ਕਿਸੇ ਕਰਪਸ਼ਨ ਦਾ ਮਾਮਲਾ ਲੈ ਲੈਂਦੀ ਜਾਂ ਸਰਕਾਰ ਕੋਈ ਵਿਜੀਲੈਂਸ ਦੀ ਰੇਡ ਕਰਾ ਦਿੰਦੀ, ਫਿਰ ਤਾਂ ਆਪਾਂ ਕਹਿੰਦੇ ਹਾਂ ਜੀ ਸਰਕਾਰ ਨੇ ਜਾਣ ਕੇ ਕਰਾਤੀ।
ਹੂੰ ਹੂੰ
ਅਗਰ ਕਿਸੇ ਕਿਸੇ ਲੇਡੀ ਦੀ ਕੋਈ ਐਫ ਆਈ ਆਰ ਆ ਰਹੀ ਹੈ, ਕੰਪਲੇਂਟ ਆ ਰਹੀ ਹੈ, ਤੇ ਉਹਦੇ ਤੇ ਫਿਰ ਕਾਨੂੰਨ ਦਾ ਆਪਣਾ ਕੰਮ ਕਰ ਰਿਹਾ, ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਦੇ ਤੇ ਕੰਮ ਕਰੇ, ਪੁਲਿਸ ਦੀ ਡਿਊਟੀ ਬਣਦੀ ਹੈ ਕਿ ਉਹਦੇ ਤੇ ਕਾਰਵਾਈ ਕਰੇ।
ਹੂੰ ਹੂੰ
ਤੇ ਉਹਦੇ ਤੇ ਟਾਈਮਿੰਗ ਦੇ ਸਵਾਲ ਖੜੇ ਕਰਨਾ, ਤੇ ਉਹ ਤਾਂ ਐਪਲੀਕੇਸ਼ਨ ਜਦੋਂ ਆਈ ਹੈ ਪੁਲਿਸ ਕੋਲ, ਉਹਨਾਂ ਨੇ ਐਫ ਆਈ ਆਰ ਕਰਤੀ। ਤੇ ਅਗਰ ਤੁਸੀਂ ਸੱਚੇ ਤੁਸੀਂ ਫੇਸ ਕਰੋ, ਅਰੈਸਟ ਹੋਵੋ, ਤੇ ਤੁਸੀਂ ਫਿਰ ਹਰਿਆਣਾ ਚ ਕਿਉਂ ਭੱਜ ਰਹੇ ਹੋ?
ਹੂੰ ਹੂੰ
ਤੇ ਅਗਰ ਤੁਸੀਂ ਕਾਨੂੰਨ ਤੋਂ ਭੱਜੋਗੇ ਤੇ ਫਿਰ ਕਾਨੂੰਨ ਤੁਹਾਨੂੰ ਛੱਡੇਗਾ ਥੋੜੀ। ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ।
ਹੂੰ।